ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ ਸਾਰਿਆਂ ਦਾ? ਅੱਜ ਸਹੌਲੀ ਪਹੁੰਚੇ ਹੋਏ ਸੀ ਬਾਈ ਬੱਕਰੀਆਂ ਦੀ ਮੰਡੀ ਤੇ, ਤੇ ਇੱਥੇ ਵਧੀਆ ਧੁੱਪ ਨਿਕਲੀ ਹੋਈ ਆ, ਮੀਂਹ ਨਹੀਂ ਹੈਗਾ ਅੱਜ। ਤੇ ਇੱਥੇ ਬਾਈ ਆਏ ਨੇ ਵਪਾਰੀ ਵੀਰ, ਕੋਈ ਪਾਲੀ ਵੀਰ ਆਪਣੀਆਂ ਬੱਕਰੀਆਂ ਲੈ ਕੇ, ਤਾਂ ਉਹਨਾਂ ਦੇ ਮਾਲ ਦੇ ਵਿੱਚ ਤੁਹਾਨੂੰ ਇੱਕ ਇੱਕ ਬੱਕਰੀ ਪੂਰੀ ਸਾਂਟਵੀਂ ਦਿਖਾਵਾਂਗੇ, ਚੰਗੀ ਕੱਦ ਕਾਠ ਵਾਲੀ ਤੇ ਚੰਗੇ ਦੁੱਧ ਵਾਲੀ। ਤੇ ਪਹਿਲਾਂ ਇੱਧਰ ਬਾਬਾ ਸੌਂਦੇ ਹਾਲ ਤੋਂ ਆਇਆ ਹੋਇਆ, ਇਹਦੇ ਨਾਲ ਕਰਦੇ ਆ ਗੱਲਬਾਤ। ਕੀ ਹਾਲ ਆ ਬਾਬਾ?
ਵਧੀਆ ਵੀਰੇ।
ਹੋਰ ਫਿਰ ਲੋਟ ਆ?
ਹੋਰ ਵਧੀਆ, ਬਾਗੋ ਬਾਗ, ਤੁਸੀਂ ਸੁਣਾਓ?
ਠੀਕ ਆ। ਉਹ ਅੱਜ ਕਿੰਨੀਆਂ ਬੱਕਰੀਆਂ ਲੈ ਕੇ ਆਇਆ ਸਾਰੀਆਂ?
ਅੱਜ ਚੌਦਾਂ ਪੰਦਰਾਂ ਨਗ ਲੈ ਕੇ ਆਇਆ ਵੀਰੇ।
ਲੈ ਫਿਰ ਇੱਕ ਬੱਕਰੀ ਦਿਖਾ ਦੇ ਪੂਰੀ ਟੌਪ ਦੀ।
ਲੈ ਇੱਕ ਹੀ ਦੇਖ ਲਾ, ਲੈ ਦੇਖ ਦੇਖ।
ਲੈ ਆਹ ਦੇਖੋ ਬਈ ਕਾਲੇ ਰੰਗ ਦੀ ਬੱਕਰੀ, ਕੀ ਡਿਟੇਲ ਆ ਬਾਬਾ ਦੱਸੀ ਇਹਦੀ।
ਇਹ ਸਾਢੇ ਤਿੰਨ ਮਹੀਨੇ ਦੀ ਗੱਭਣ ਆ ਵੀਰੇ,
ਹੂੰ
ਦੂਜਾ ਸੂੰਦੀ ਆ।
ਅੱਛਾ, ਮੁੱਲ
ਹਾਂ, ਅੱਠ ਦੰਦ ਫਰੈਸ਼ ਆ। ਮੁੱਲ ਚਾਲੀ ਹਜ਼ਾਰ ਕਰਦੇ ਆ, ਬਾਕੀ ਮੌਕੇ ਤੇ ਹੋ ਜੂ।
ਬਾਕੀ ਮੌਕੇ ਤੇ ਹੋ ਜਾਊਗਾ। ਹੈ ਮੰਡੀ ਤੇ ਹਰ ਵਾਰ ਆਉਣਾ ਹੁੰਨਾ?
ਹਾਂ ਹਾਂ, ਮੰਡੀ ਤੇ ਆਈ ਜਾਈਦਾ ਬਾਈ।
ਠੀਕ ਆ। ਤੇ ਇਹ ਤੋਂ ਬਰੀਡਰ ਕਹੇ ਜੇ ਤੋਂ ਕਰਾਓ ਸਾ ਕਬ ਵੀ ਉਹ ਤੁਹਾਡੀ ਖਰੀਦੀ ਹੋਈ ਆ ਇਹ ਇੱਕ ਘਰ ਦੀ ਆ?
ਚੰਗੇ ਬਰੀਡਰ ਤੋਂ ਕ੍ਰਾਸ ਆ ਵੀਰੇ। ਹਾਂ, ਖਰੀਦੀ ਹੋਈ ਆ, ਕਿਸੇ ਚੰਗੇ ਬੰਦੇ ਕੋਲ ਹੀ ਸੀ ਵੀਰੇ ਬੱਕਰੀ, ਪਾਲੀ ਕੋਲੋਂ ਲਿਆਂਦੀ ਹੋਈ ਆ, ਕਿਹੜਾ ਮਤਲਬ ਚੰਗੇ ਦੇ ਦਾਂਗੇ, ਬਾਕੀ ਮੌਕੇ ਤੇ ਹੋ ਜਾਊਗਾ ਬਾਈ।
ਅੱਛਾ ਠੀਕ ਆ ਠੀਕ ਆ। ਤੇ ਫਿਰ ਉਹ ਕਿੰਨੇ ਕੁ ਦੀ ਦੇ ਦੋਗੇ? ਮੌਕੇ ਤੇ ਹੋ ਜਾਊਗਾ।
ਹਾਂ।
ਠੀਕ ਆ। ਲੈ ਵੀ ਜੇ ਕਿਸੇ ਨੇ ਖਰੀਦਣੀ ਹੋਈ ਤਾਂ ਇਹ ਬੱਕਰੀ ਖਰੀਦ ਲਿਓ। ਹੁਣ ਆਪਾਂ ਹੋਰ ਬਾਈ ਲਵੇ ਚੱਲਦੇ ਆ ਕਿਸੇ ਲਵੇ। ਇੱਧਰ ਬਾਈ ਬੱਕਰਾ ਲੈ ਕੇ ਆਏ ਨੇ, ਆ ਬੱਕਰਾ ਦਿਖਾਉਣਾ ਤੁਹਾਨੂੰ ਬਾਈ। ਕੀ ਹਾਲ ਆ ਬਾਈ? ਕਿਹੜਾ ਪਿੰਡ ਆ?
ਪਿੰਡ ਤਾਂ ਜੀ ਝਮਾਲੀ ਆ ਜੀ।
ਹੈਂ, ਚਮਾਲੀ ਪਿੰਡ।
ਝਮਾਲੀ ਝਮਾਲੀ।
ਠੀਕ ਆ ਬਾਈ, ਬੱਕਰੇ ਬਾਰੇ ਦੱਸੀ ਕੀ ਡਿਟੇਲ ਆ ਇਹਦੀ, ਕਿੰਨੇ ਦੰਦ ਦੁੰਦਾ ਇਹ?
ਇਹ ਤਾਂ ਜੀ ਛੇ ਦੰਦ ਹੈ ਜੀ।
ਅੱਛਾ, ਬੱਕਰੇ ਰੱਖੇ ਹੋਏ ਨੇ ਬਾਈ ਪਹਿਲਾਂ ਉਹ?
ਹਾਂ ਜੀ ਹਾਂ, ਹੈਗੇ ਨੇ ਵੀਹ ਪੱਚੀ।
ਵੀਹ ਪੱਚੀ ਬੱਕਰੀਆਂ ਨੇ। ਹੈ ਦਿਖਾਈ ਬਾਈ ਬੱਕਰਾ, ਦਿਖਾਈ, ਤੋਰ ਲਾ ਇੱਧਰ ਨੂੰ। ਲੈ ਬਾਈ ਬੱਕਰਾ ਦੇਖ ਲਓ, ਲੋਹੇ ਰੰਗ ਦੇ ਵਿੱਚ ਆ। ਠੀਕ ਆ ਬਾਈ। ਤੇ ਹੁਣ ਬਾਈ ਬੱਕਰੀ ਦਿਖਾਉਣਾ ਇੱਧਰ ਇੱਕ ਹੋਰ ਆ, ਬਰਬਰੀ ਖੜੀ ਆ ਬਾਈ, ਇਹ ਹੁਣ ਲੈਤੀ ਇਹਨਾਂ ਨੇ। ਤੁਹਾਨੂੰ ਆਹ ਬੱਕਰੀ ਦਿਖਾਉਂਦੇ ਆ, ਮੁੰਡਾ ਬੈਠਾ ਵਿੱਚ। ਕੀ ਹਾਲ ਆ ਬਾਈ? ਵਧੀਆ। ਆ ਬੱਕਰੀ ਦਿਖਾਈ ਤੇਰੀ ਆ ਕੇ, ਆਵਾਜ਼ ਬਾਹਰ ਨਿਕਲੇ ਮਾੜਾ ਜਾ। ਆਹ ਇਹਨੂੰ ਗੇਟ ਖੋਲਣਾ ਪੈਂਦਾ ਯਾਰ, ਐ
ਬੰਦ ਕਰਿਆ
ਇਹ ਬੰਦ ਕੀਤਾ ਹੋਇਆ ਸੀ ਇਹਨਾਂ ਨੇ। ਆ ਬੱਕਰੀ ਬਾਰੇ ਦੱਸੀ, ਬੱਕਰੀ ਘਰ ਮੂਹਰ ਨੂੰ ਇਹਨੂੰ।
ਬੱਕਰੀ ਨੂੰ ਵੀਰੇ ਚਾਰ ਦਿਨ ਹੋਏ ਨੇ ਸੂਈ ਨੂੰ।
ਅੱਛਾ,
ਹਾਂ, ਉਹਦਾ ਉਹ ਬੈਠਾ ਛਲਾਰੂ।
ਇੱਕ ਹੀ ਹੈ?
ਹਾਂ, ਇੱਕੋ ਆ ਜੀ।
ਠੀਕ ਹੈ, ਇੱਕ ਦਿੱਤਾ ਗਾ ਇਹਨੇ,
ਦਿੱਤੇ ਦੋ ਸੀ, ਇੱਕ ਮਰ ਗਿਆ ਵੀਰੇ।
ਇੱਕ ਮਰ ਗਿਆ। ਥਾਂ ਲੇਵਾ ਦੇਖੋ ਨਾ ਬਾਈ ਕਿੰਨਾ ਘੈਂਟ ਆ।
ਹਾਂ,
ਦੁੱਧ ਕਿੰਨਾ ਦੇ ਦੂ?
ਦੁੱਧ ਵੀਰੇ ਹੁਣ ਚਾਰ ਲੀਟਰ ਮੈਂ ਚੋਣਾ, ਚਾਰ ਦਿਨ ਦੀ ਸੂਈ ਥੱਲੇ।
ਅੱਛਾ ਠੀਕ ਆ ਠੀਕ ਆ।
ਹਜੇ ਤਾਂ ਸਾਫ ਸੂਫ ਹੋਊਗੀ ਮੈਲੇ ਤੋਂ।
ਹੂੰ ਠੀਕ ਆ।
ਦੁੱਧ ਕਰ ਜੂ ਪੰਜ ਸਾਢੇ ਪੰਜ ਛੇ ਕਿਲੋ।
ਮੁੱਲ ਕਿੰਨਾ ਮੰਗ ਲਿਆ ਇਹਦਾ?
ਮੁੱਲ ਵੀਰੇ ਪੰਤਾਲੀ ਹਜ਼ਾਰ ਕਰਦੇ ਆ, ਚਾਲੀ ਦੇ ਦਾਂਗੇ।
ਚਾਲੀ ਦੀ ਦੇ ਦੋਗੇ?
ਹੂੰ।
ਠੀਕ ਆ। ਲੈ ਆ ਬਈ ਆ ਤੇ ਮੇਮਣਾ ਦਿਖਾ ਦੇ ਮਾੜਾ ਜਿਹਾ ਇਹਦਾ। ਇੱਕ ਹੀ ਦਿੱਤਾ ਹੈ ਇਹਨੇ,
ਹਾਂ ਨਾ, ਦੋ ਸੀਗੇ ਜੀ, ਇੱਕ ਮਰ ਗਿਆ ਜੀ।
ਇੱਕ ਮਰ ਗਿਆ। ਠੀਕ ਆ, ਚੱਲ ਬਾਈ ਵਿਕ ਜੂ ਫਿਰ ਤਾਂ। ਦੁੱਧ ਬਾਈ ਹੈਗਾ ਗਾਰੰਟੀ ਦਾ?
ਗਾਰੰਟੀ ਆ ਵੀਰੇ, ਅਗਲੇ ਦੇ ਘਰ ਤੱਕ ਦੀ ਵੀ ਗਾਰੰਟੀ ਆ। ਹੁਣ ਜੇ ਜਾ ਕੇ ਕੋਈ ਪਾਊਗਾ ਨਹੀਂ, ਫਿਰ ਕਿਹਦੀ ਗਾਰੰਟੀ ਆ?
ਠੀਕ ਆ ਬਾਈ ਠੀਕ। ਹਾਂ ਇਹ ਤਾਂ ਗੱਲ ਹੈਗੀ।
ਆ ਇੱਧਰ ਸਰਪੰਚ ਖੜਾ, ਕੀ ਹਾਲ ਆ ਸਰਪੰਚ?
ਵਧੀਆ ਬਾਈ,
ਹੋਰ ਫਿਰ ਮੰਡੀ ਬਾਰੇ ਕੀ ਕਹਿਣਾ ਅੱਜ, ਕਿਵੇਂ ਆ ਮਾਹੌਲ? ਧੁੱਪ ਨਿਕਲੀ ਹੋਈ ਆ ਨਾ।
ਬਹੁਤ ਵਧੀਆ ਬਾਈ, ਬਹੁਤ ਵਧੀਆ।
ਹੂੰ ਕਿੰਨੇ ਕੇ ਸੌਦੇ ਹੋ ਗਏ ਹੁਣ ਤੱਕ?
ਸੌਦੇ ਹੋ ਗਏ ਬਾਈ, ਵੀਹ ਪੱਚੀ ਸੌਦੇ ਹੋ ਗਏ।
ਅੱਛਾ ਠੀਕ ਆ।
ਹਾਂ
ਮਾਲ ਬਈ ਅੱਜ ਵਧੀਆ ਗਿਣਤੀ 'ਚ ਪਹੁੰਚਿਆ ਹੋਇਆ ਨਾ।
ਹਾਂ, ਬਹੁਤ ਵਧੀਆ ਮਾਲ।
ਵਪਾਰੀ ਕਿੱਥੋਂ ਕਿੱਥੋਂ ਪਹੁੰਚੇ ਹੋਏ ਨੇ?
ਵਪਾਰੀ ਤਾਂ ਬਾਈ ਹਰ ਤਰ੍ਹਾਂ ਦਾ ਵਪਾਰੀ ਆ, ਕਾਟੂ ਤੋਂ ਲੈ ਕੇ ਬਰੀਡ ਤੱਕ।
ਹੂੰ
ਖ- ਸਾਡੇ ਖੰਨੇ ਦੇ ਵਪਾਰੀ ਨੇ, ਉਹਦੇ ਲੋਕਲ ਵਪਾਰੀ ਵੀ ਬਹੁਤ ਆ, ਚਰਨੇ ਉਹਨੀ ਨੇ।
ਠੀਕ ਆ। ਹੂੰ
ਇੱਕ ਦਿੱਲੀ ਤੋਂ ਵਪਾਰੀ ਆਇਆ ਹੋਇਆ ਬਾਈ।
ਅੱਛਾ, ਦਿੱਲੀ ਤੋਂ।
ਹਾਂ, ਉਹਨਾਂ ਬੱਕਰਿਆਂ ਦਾ ਕਾਰੋਬਾਰ ਆ ਬੰਦੇ ਦਾ, ਉੱਥੇ ਗਾਜੀਆਪੁਰ ਮੰਡੀ ਆ ਬਾਈ ਦਿੱਲੀ 'ਚ।
ਹਾਂ, ਉਹ ਬੱਕਰੇ ਖਰੀਦਦਾ ਫਿਰ।
ਹਾਂ, ਉਹ ਬੱਕਰੇ ਸਾਰੇ ਤਰ੍ਹਾਂ ਦੀ ਮਾਲ ਖਰੀਦਦਾ ਉਹ।
ਠੀਕ ਆ ਠੀਕ ਆ, ਲੈ ਵੀ ਠੀਕ ਆ।
ਹਾਂ, ਕਾਟੂ ਤੋਂ ਲੈ ਕੇ ਬਰੀਡ ਤੱਕ।
ਜਾਓ ਹੋਰ ਦਿਖਾਉਂਦੇ ਆ ਬਈ ਤੁਹਾਨੂੰ ਇੱਧਰ। ਆਹ ਦੇਖੋ ਬਈ ਇੱਧਰ ਆਹ ਮੇਮਣੇ ਆਏ ਹੋਏ ਨੇ ਛੋਟੇ। ਜੇ ਕਿਸੇ ਨੇ ਛੋਟੇ ਮੇਮਣੇ ਲੈਣੇ ਤਾਂ ਛੋਟੇ ਮੇਮਣੇ ਲੈ ਸਕਦਾ ਬੰਦਾ। ਉਹਦਾ ਮਾਰ ਕੈਮਰਾ ਬਈ, ਚਲਾ ਕੇ ਮਾਰ ਉਹਤੇ ਕੈਮਰਾ। ਆ ਆਹ ਦੇਖੋ ਇੱਧਰ ਸਦੀਕ ਚਾਚਾ ਫਿਰਦਾ।
ਉਹ ਕੋਈ ਨਹੀਂ ਭਾਈ, ਆਇਆ
ਕੀ ਕਰੀ ਜਾਂਦਾ ਚਾਚਾ, ਕੀ ਕਰਦਾ?
ਆ ਮੈਂ ਉਹਨੇ ਫੜਾ ਦੇ ਕੁੜੀ, ਆਪਾਂ ਪੈਸੇ ਦਾ ਸਾਈ ਦਾ ਫੜਾ ਦੇ ਉਰੇ ਦੇ ਦੇ।
ਕੀ ਗੱਲ, ਸੌਦਾ ਹੁੰਦਾ ਸੀ? ਸੌਦਾ ਹੁੰਦਾ ਸੀਗਾ।
ਆਇਆ ਦੇਖੋ ਜੀ ਕਿਹਦਾ ਮੇਰੇ ਆ ਤੂੰ ਕਹਾ
ਕੀ ਲੈ ਕੇ ਆਏ ਹੋ ਬਾਈ ਤੁਸੀਂ?
ਬੱਕਰੇ ਨੇ ਦੋ ਅੱਜ ਤਾਂ
ਆਹਾ, ਇਹਨਾਂ ਦੀ ਸੌਦਾ ਹੁੰਦਾ ਸੀ ਹੁਣ,
ਕਹਾ।
ਇਹਨਾਂ ਦਾ ਹੀ ਹੁੰਦਾ ਸੀਗਾ।
ਹੂੰ
ਫਿਰ ਕੀ ਗੱਲ ਹੋ ਗਈ?
ਆਉਂਦੇ ਨੇ ਹਜੇ, ਟਰਾਈ ਲਾਉਂਦੇ ਨੇ ਰੇਟ ਦੀ।
ਉਹ ਫੜਾ ਤੋਂ ਫੜਾ ਦੇ ਪਰਾਂ ਯਾਰ।
ਟਰਾਈ ਲਾਉਂਦੇ ਆ। ਠੀਕ ਆ ਠੀਕ ਆ। ਤੇ ਆਹ ਦੇਖੋ ਬਈ ਇੱਧਰ ਆਹ ਬੱਚੇ ਆਏ ਹੋਏ ਨੇ। ਇਹ ਬਾਈ ਕਿੱਥੋਂ ਆਏ ਨੇ?
ਆ ਕੁੜੀਏ
ਬਾਈ ਕਿਹੜਾ ਪਿੰਡ ਆ ਤੁਹਾਡਾ? ਅੱਛਾ ਠੀਕ ਆ। ਕਿੰਨਾ ਆਹ ਮਾਲ ਤੁਹਾਡਾ ਸਾਰਾ?
ਹਾਂ,
ਠੀਕ ਆ ਬਾਈ, ਕੀ ਕੀ ਰੇਟ ਦਾ ਗਾ ਇਹ
ਇਹਨਾਂ ਦਾ ਵੀਰੇ ਛੱਬੀ ਹਜ਼ਾਰ ਰੁਪਈਆ ਦੋਹਾਂ ਦਾ।
ਆਹ ਬੱਕਰਿਆਂ ਦਾ?
ਹੂੰ
ਦੇਖੋ ਜੀ,
ਅੱਛਾ,
ਆ ਬੰਦ ਚੜ ਜਾਣਗੇ।
ਇਹੀ ਵੇਚਦਾ ਚਾਚਾ ਹੈ ਸਦੀਕ।
ਹਾਂ।
ਇਹ ਬੱਕਰਿਆਂ ਤੇ ਜ਼ੋਰ ਲੱਗਾ ਹੋਇਆ ਅੱਜ, ਦੋ ਚਿੱਟਾ ਤੇ ਬਈ ਆਹ ਡੱਬਾ ਬੱਕਰਾ ਵੇਚਣ ਤੇ ਇਹ ਵੇਚੀ ਜਾਂਦਾ।
ਦਰਦ ਹੈ
ਦੇਖਦੇ ਆ ਵੀ ਸੌਦਾ ਹੋਊ ਕਿ ਨਾ ਇਹਨਾਂ ਦਾ।
ਪੈਸੇ ਹੁਣ ਹੁਣ ਤਾਂ ਪੈਸੇ ਲੱਗ ਗਏ ਸੀ, ਕੱਲ ਵੀ ਪੈਸੇ ਲੱਗ ਗਏ ਸੀ, ਉਹ ਵੀਡੀਓ ਤੋਂ ਲਗਾ ਦਿੰਦੇ ਆ ਅੜ ਕੇ ਲਿਖਾਈ ਪਿੱਛੇ।
ਅੱਛਾ ਆ ਜਾ ਉਧਰ ਦੇਖੀਏ ਉਹ ਸਰਪੰਚ ਕੀ ਕਰੀ ਜਾਂਦਾ। ਆਹ ਇੱਧਰ ਬਈ ਆਹ ਮੇਮਣੇ ਹੋਰ ਆਏ ਹੋਏ ਨੇ, ਇਹਨਾਂ ਦਾ ਕੀ ਰੇਟ ਆ? ਕਿਹਦੇ ਸੋਨੀ ਤੇਰੇ ਆ ਇਹ? ਕੀ ਕੀ ਰੇਟ ਆ ਇਹਨਾਂ ਦਾ? ਕਿਉਂ ਕਾਲੇ ਅਲੱਗ ਅਲੱਗ ਕੀ ਕੀ ਆ?
ਲਾਦਾ ਲਾਦਾ ਰੇਟ ਆ ਵੀਰੇ। ਆ ਦੋ ਪੱਠ ਬੱਕਰਾ ਨੇ,
ਹਾਂ
ਦੇਣਾ ਨਹੀਂ ਭਾਈ ਚਾਰ ਹਜ਼ਾਰ ਦਾ, ਕੌਣ ਦੇ ਦੂ?
ਇੱਕ ਉਹ ਖੜੀ ਆ ਪੱਠ, ਇੱਕ ਉਹ ਜੂੜੀ ਖੜੀ ਆ ਉੱਧਰ।
ਅੱਛਾ ਠੀਕ ਆ। ਇਹਦਾ ਸੌਦਾ ਚੱਲਦਾ ਹੁਣ?
ਦੇਣਾ ਭਾਈ ਓਏ, ਕਿੰਨੇ ਦਾ ਦੇਣਾ?
ਅੱਛਾ ਮੈਨੂੰ
ਇਹਦਾ ਕਹਿੰਦਾ ਪਚਵੰਜਾ ਸੌ ਤੋਂ ਕੁੜੀਏ ਘੱਟ ਨਹੀਂ।
ਚੱਲ ਇਹ ਨਹੀਂ ਹੋਇਆ ਸੌਦਾ।
ਹਾਂ, ਇਹ ਲਾਈਨ।
ਕਿਹੜੀਆਂ ਬੱਕਰੀਆਂ ਨੇ ਆਪਣੀਆਂ? ਕਿਹੜੀ ਬੱਕਰੀ ਲਿਆ ਕੋਈ ਵੱਡੀ ਜਿਹੀ ਫੜ ਕੇ ਇੱਕ ਅੱਧੀ। ਕਾਰ ਪ੍ਰੇਮੀ ਬੱਕਰੀ ਖੜੀ। ਆਹ ਦੇਖੋ ਬਈ ਆਹ ਬੱਕਰੀ ਦਿਖਾਉਂਦੇ ਆ। ਕੀ ਹਾਲ ਆ ਪ੍ਰੇਮੀ?
ਠੀਕ ਆ ਜੀ, ਵਧੀਆ।
ਬੱਕਰੀ ਬਾਰੇ ਦੱਸੀ ਡਿਟੇਲ ਕੀ ਆ।
ਬੱਕਰੀ ਛੇ ਦੰਦ ਆ ਜੀ, ਕਾਲੀ।
ਆਹਾ, ਕੱਦ ਕਿੰਨਾ ਹੋਊ? ਕੱਦ ਵਧੀਆ ਨਾ ਵੀ ਵੱਡਾ। ਕਿੰਨਾ ਕੱਦ ਆ?
ਦੋ ਘੱਟ ਚਾਲੀ ਹੈਗਾ।
ਦੋ ਘੱਟ ਚਾਲੀ, ਅਠੱਤੀ ਇੰਚ ਹੈ।
ਹਾਂ ਜੀ, ਅਠੱਤੀ ਇੰਚ।
ਦੰਦ ਕਿੰਨੇ ਆ?
ਛੇ।
ਛੇ ਦੰਦ। ਮੁੱਲ ਕਿੰਨਾ ਮੰਗਿਆ?
ਮੁੱਲ ਤਾਂ ਮੰਗਦੇ ਤਾਂ ਪੰਜਾਹ ਏ, ਬਾਕੀ ਮੌਕੇ ਤੇ ਹੋ ਜਾਊ।
ਅੱਛਾ, ਗੱਭਣਾ।
ਹਾਂ, ਗੱਭਣ ਦੀ ਗਾਰੰਟੀ ਮੌਕੇ ਤੇ।
ਠੀਕ ਆ। ਤੇ ਆਓ ਜਿਹੜੀ ਉਹ ਖੜੀ ਇੱਕ ਆ ਲੰਬ- ਵੱਡੀ ਹਰੀ ਜੀ ਸ਼ੇਰੀ, ਪੈਂਤੀ ਹਜ਼ਾਰ।
ਇਹਦਾ ਪੈਂਤੀ ਮੰਗਦੇ ਜੀ। ਹਾਂ ਜੀ,
ਇਹ ਕੀ ਗੱਭਣਾ ਇਹ ਕਿ ਸੂਈ ਹੋਈ ਆ?
ਨਵੀਂ ਹੋਈ ਹੈ ਜੀ,
ਨਵੀਂ ਹੋਈ ਹੋਈ ਆ। ਠੀਕ ਆ,
ਗੱਭਣ ਕਰਾਈ ਹੋਈ ਹੈ।
ਗੱਭਣ ਕਰਾਈ ਹੋਈ ਆ। ਹੈ ਲੈ ਵੀ ਆ ਦੋ ਬੱਕਰੀਆਂ ਪੂਰੀਆਂ ਘੈਂਟ ਨੇ ਪ੍ਰੇਮੀ ਲਵੇ। ਪ੍ਰੇਮੀ, ਇਹਦਾ ਮੁੱਲ ਫਿਰ ਪੈਂਤੀ।
ਪੈਂਤੀ ਹਜ਼ਾਰ ਰੁਪਏ।
ਇਹਦਾ ਕਿੰਨਾ ਕਿਹਾ ਸੀ?
ਪੰਜਾਹ ਪੰਜਾਹ ਛੱਡ ਦਾਂਗੇ,
ਦੋਨੇ ਜੇ ਇਕੱਠੀਆਂ ਲੈਣੀਆਂ ਹੋਣ ਫਿਰ ਹੋਰ ਸਸਤਾ ਹੋ ਜੂ, ਹੋ ਜੂਗਾ ਨਾ।
ਕਰ ਦਾਂਗੇ, ਕੋਈ ਨਹੀਂ।
ਹੋਰ ਆਹ ਮਾਲ ਲੈ ਕੇ ਆਏ ਹੋ?
ਹਾਂ,
ਇਹ ਮਾਲ ਵੀ ਆਏ ਕਿੰਨੇ ਕਿੰਨੇ ਮੁੱਲ ਵਾਲਾ?
ਇਹ ਕੋਈ ਵੀਹ ਦੀ, ਕੋਈ ਪੱਚੀ ਦੀ ਏਕੜ ਹੈਗੀ।
ਬਸ ਆਏ ਆ ਹੈਂ।
ਹਾਂ।
ਠੀਕ ਆ ਬਾਈ ਪ੍ਰੇਮੀ। ਆਇਓ ਬਾਈ, ਬਰਬਰੀਆਂ ਬੱਕਰੀਆਂ ਦਿਖਾਉਂਦੇ ਹਾਂ। ਬਰਬਰੀਆਂ ਵੀ ਆਈਆਂ ਹੋਈਆਂ ਨੇ ਤੇ ਇਧਰ ਆ ਬੱਕਰੇ ਲੈ ਕੇ ਆਏ ਨੇ ਬਾਈ ਖੱਸੀ। ਇਧਰ ਆ ਬਾਈ ਬਰਬਰੀਆਂ ਬੱਕਰੀਆਂ ਲੈ ਕੇ ਆਇਆ ਬਾਈ। ਕੀ ਹਾਲ ਆ ਬਾਈ?
ਵਧੀਆ ਵੀਰੇ।
ਕਿਹੜਾ ਪਿੰਡ ਆ ਤੁਹਾਡਾ?
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ। ਬਾਈ, ਬਰਬਰੀਆਂ ਬੱਕਰੀਆਂ ਲੈ ਕੇ ਆਏ ਹੋ ਤੁਸੀਂ ਸਾਰੀਆਂ?
ਬਰਬਰੀਆਂ ਵੀਰੇ, ਬਰਬਰੀਆਂ ਵੀਰੇ।
ਠੀਕ ਆ ਬਾਈ, ਕਿੰਨਾ ਕਿੰਨਾ ਮੁੱਲ ਆ ਇਹਨਾਂ ਦਾ?
ਮੁੱਲ ਹਿਸਾਬ ਨਾਲ ਜਿਵੇਂ ਹੁਣ ਆਹ ਸੂਣੇ ਸੂਈ ਵੀ ਇਹਦੇ ਮਗਰ ਬੱਚਾ ਵੀਰੇ, ਇਹਦਾ ਪੰਦਰਾਂ ਹਜ਼ਾਰ ਰੁਪਈਆ।
ਹੂੰ, ਠੀਕ ਆ। ਉਹ ਬਾਈ ਇਹ ਕਿਹੜੇ ਸਿੰਗਾਂ ਵਾਲੀਆਂ ਵੱਧ ਵਿਕਦੀਆਂ ਨੇ ਕਿ ਦੂਜੀਆਂ ਰੋਗੀਆਂ?
ਵੀ ਆਪਣੇ ਕੋਲ ਦੋ ਹੀ ਵਿਕੀ ਜਾਂਦੇ, ਸਿੰਗਾਂ ਵਾਲੀਆਂ ਵੀ ਦੂਈਆਂ ਵੀ।
ਅੱਛਾ, ਕਿੰਨੇ ਕੁ ਰੱਖੇ ਹੋਏ ਨੇ ਬਾਈ ਘਰੇ?
ਘਰੇ ਹੈਗੀਆਂ ਪੰਦਰਾਂ ਸੋਲਾਂ ਹੋਰ ਨੇ ਵੀਰੇ,
ਪੰਦਰਾਂ ਸੋਲਾਂ ਹੋਰ ਨੇ। ਠੀਕ ਆ। ਇੱਥੇ ਵੇਚੀ ਕੋਈ ਆ ਕੇ ਹੁਣ?
ਇੱਕ ਵੇਚੀ ਹੈ ਵੀਰੇ ਹਲੇ।
ਇੱਕ ਵੇਚਤੀ। ਠੀਕ ਆ ਬਾਈ। ਇਹ ਮੁੱਲ ਅਲੱਗ-ਅਲੱਗ ਹੋਣਾ ਸਾਰਿਆਂ ਦਾ।
ਹਾਂ, ਮੁੱਲ ਅਲੱਗ ਅਲੱਗ।
ਆਹ ਮੇਮਣਾ ਇਹਦਾ, ਆਹ ਸੂਈ ਹੋਈ ਆ, ਆਹ ਇਹਦਾ ਗਾ ਇਹਦਾ ਬੱਚਾ।
ਹਾਂ, ਆਹ ਸੂਈ ਇਹਦਾ ਬੱਚਾ ਜੀ ਇੱਕ, ਇਹਦਾ ਕੋ ਚੁੰਗ ਰਿਹਾ ਇੱਕ ਨੂੰ।
ਅੱਛਾ, ਠੀਕ ਹੈ। ਇਹ ਕਿੰਨੇ ਕੁ ਦੀ ਵਿਕ ਜਾਂਦੀ ਆ ਬਾਈ ਊਂ ਜੇ ਵਧੀਆ ਬਰੀਡ ਦੀ ਹੋਵੇ ਪੂਰੀ?
ਬਈ ਵਧੀਆ ਬਰੀਡ ਦੇ ਆ ਹੁਣ ਬਾਕੀ।
ਹਾਂ, ਇਹ ਵੀ ਵਧੀਆ ਦੇ ਨੇ ਵੀ ਊਂ ਕਿੰਨੇ ਕੁ ਦੀ ਵਿਕ ਜਾਂਦੀ ਆ ਬੱਕਰੀ ਇਹ?
ਹਾਂ ਹਾਂ ਬਈ, ਇਹਦਾ ਸ਼ੌਂਕ ਦਾ ਮੁੱਲ ਆ। ਹਾਂ, ਵੀਹ
ਹੂੰ, ਉਹ ਜਿਹੜੀ ਪਹਿਲਾਂ ਵੇਚੀ ਕਿੰਨੇ ਦੀ ਵੇਚਤੀ ਉਹ?
ਪਚਾਸੀ ਸੌ ਦੀ।
ਅੱਛਾ, ਪਚਾਸੀ ਸੌ ਦੀ।
ਹਾਂ, ਉਹਦਾ ਗੱਭਣ ਦੀ ਬੱਕਰੀ ਨਿਆਣੇ ਵਿੱਚ ਜੀ।
ਅੱਛਾ, ਗੱਭਣ ਸੀ। ਠੀਕ ਆ, ਠੀਕ ਆ ਬਾਈ।